ਕਿੱਥੋਂ ਫੜ ਕੇ ਲਿਆਂਦੀ ਆ? ਔਰ ਪਾਣੀ ਤੇਜ਼ ਹੋ ਗਿਆ। ਇਹ ਥੋੜ੍ਹੇ ਥੋੜ੍ਹੇ ਢਲੀਆਂ ਹੋਏ ਤੇ ਦੱਗੀਆਂ ਜਿਹੀਆਂ ਨੇ ਵਾਲੀਆਂ। ਲੈ ਵੀ ਮੋੜ ਮੋੜਨ ਲੱਗੇ ਬੰਦ ਹੋ ਗਿਆ। So hello guys, welcome back to my new vlog. ਤੇ ਅੱਜ ਲੱਗੇ ਆਪਾਂ ਕੱਦੂ ਕਰਨ, 1:30 ਵੱਜ ਗਿਆ। ਕਿਆਰਾ ਭਰਨ ਵਾਲੇ ਬਸ ਸੁਹਾਗਾ ਸੁਹਾਗਾ ਕੱਢਦੇ ਆ ਬਾਹਰ। ਸੁਹਾਗਾ ਮਗਰ ਪਿਆ ਸੀ, ਉਹਦੇ ਤੇ ਮਸ਼ੀਨ ਮਸ਼ੂਨ ਪਈ ਸੀ, ਚੱਕਦੇ ਆ। ਬਾਕੀ ਬੈਠ ਤੇ ਟਰੈਕਟਰ ਬੁਲਾ ਤੇ ਜੀ, ਚੱਲਦੇ ਆ। ਇਹਦੇ ਤਾਂ ਬੰਨ੍ਹਤੇ ਸੀ ਆਪਾਂ ਨੇ। ਹੁਣ ਇਹਨਾਂ ਦੇ ਸੀਲਾਂ ਸੂਲਾਂ ਇਹੋ ਜਿਹੀਆਂ ਹੁੰਦੀਆਂ ਨੇ, ਇਹ ਪਾਣੀ ਚਲੇ ਜਾਂਦਾ ਸੀ ਇਹਨਾਂ ਦੇ, ਬੈਰਿੰਗ ਟੁੱਟ ਜਾਂਦੇ ਨੇ, ਨਹੀਂ ਤਾਂ ਫਿਰ ਗਾਰਾ ਗੂਰਾ ਪਾ ਕੇ ਸੁੱਕਾ ਸੁੱਕੇ ਬਾਅਦ ਚਲਾਉਂਦੇ ਆ। ਬੈੜ ਇਹਦੇ ਕੱਲ੍ਹ ਲਾਤੀ ਸੀ, ਆਹ ਪਿਆ ਸੁਹਾਗਾ। ਹੁਣ ਦੱਸ ਇਹ ਕਿਵੇਂ ਨਿਕਲੂ ਇਹ? ਉੱਪਰ ਮਸ਼ੀਨ ਪਈ ਆ, ਮਸ਼ੀਨ। ਦੇਖਦੇ ਹਾਂ ਕਿਸੇ ਲੋਟ ਤਾਂ ਕੱਢਾਂਗੇ ਜੀ। ਅੰਬਾ ਵੀ ਬਾਹਰ ਕੱਢਦੇ ਆ ਹੁਣ, ਬਸ ਆ ਰਹਿ ਗਿਆ। ਹੁਣ ਫੋਨ ਕਰਦਾ ਪੈਣਾ ਕਿਸੇ ਨੂੰ। ਬਾਕੀ ਦੇਖਦੇ ਹਾਂ ਜੇ ਆਪ ਤੋਂ ਹੀ ਲੋਟ ਆ ਕੇ ਖਿੱਚ ਲੈਂਦੇ ਬਾਹਰ ਨੂੰ, ਖਿੱਚਣਾ ਹੀ ਹੈ ਤਾਂ। ਉਹ ਤਾਂ ਇੱਟਾਂ ਦੇ ਦੇ ਨੇ, ਖੜੀ ਰਹਿ ਲੂਗੀ ਇੱਟਾਂ ਤੇ। ਸਾਰੀਆਂ ਚੀਜ਼ਾਂ ਇੱਧਰ ਉੱਧਰ ਕਰਨੀਆਂ ਪੈਣਗੀਆਂ ਇੱਕ ਸੁਹਾਗੀ ਕੱਢਣ ਨੂੰ। ਹਾਂ, ਟਰੈਕਟਰ ਨੂੰ ਉੱਥੇ ਲਾਊਂ, ਉੱਥੋਂ ਉਹ ਟਰਾਲੀ ਇੱਥੇ ਕੱਢੂ ਜਿੱਥੇ ਟਰੈਕਟਰ ਖੜਾ, ਫਿਰ ਉਹ ਟਰੈਕਟਰ ਨੂੰ ਇਹਦੀ ਜਗ੍ਹਾ ਤੇ ਲਾਊਂ, ਫਿਰ ਆਹ ਹਲ ਪਾਉਣੇ ਆ। ਇੱਧਰ ਤੂੜੀ ਪਈ ਆ, ਜਗ੍ਹਾ ਪੂਰੀ ਪੂਰੀ ਹੈ ਨਾ, ਫਿਰ ਉਹਨੂੰ ਗਾਹਾਂ ਕਰਿਆ, ਉਹਨੂੰ ਗਾਹਾਂ ਕਰਿਆ। ਲੋ, ਸੁਹਾਗਾ ਜਿੰਦਾ ਪੈ ਗਿਆ। ਸੁਹਾਗਾ ਜਿੰਦਾ ਕਹਿੰਦਾ ਹਲ ਤੇ ਸੁਹਾਗਾ। ਐਂ ਦੀ ਚੱਲ, ਐਂ ਹੀ ਚੱਲੀ ਆ। ਇਹ ਤਾਂ ਬੰਦ ਕਰ ਦੇਗਾ। ਲੋ ਜੀ, ਇੱਧਰ ਦੀ ਆ ਗਿਆ, ਉੱਧਰ ਦੀ ਮੈਂ ਵੱਟਾਂ ਸਾਰੀਆਂ ਢਾਉਂਦੇ ਜਾਵਾਂਗੇ, ਐਂ ਨੂੰ ਲੰਘ ਜਾਵਾਂਗੇ। ਫੇਰ ਵੱਟਾਂ ਮੈਂ ਕਿਹਾ ਬੰਦ ਕਰਨੀਆਂ ਪੈਣਗੀਆਂ, ਹੁਣ ਗਾਂਹ ਪਾਣੀ ਛੱਡਦਾ ਹੋ ਜੂ। ਆ ਇੱਕ ਵੱਟ ਹੀ ਆ, ਬੰਦ ਹੋ ਜੂਗੀ ਇੱਥੋਂ। ਸੁਹਾਗਾ ਉੱਧਰ ਕੱਢ ਲਾਂਗੇ, ਫਿਰ ਉੱਧਰ ਉੱਧਰ ਹੀ ਲੰਘੀ ਜਾਵਾਂਗੇ ਗਾਹਾਂ। ਉਹ ਜੀ ਆ ਗਏ ਖੇਤ 'ਚ, ਸ਼ੁਰੂ ਕਰ ਲੈਣਾ ਅੱਜ ਖੁੰਝੇ 'ਚ। ਟਾਪ ਲੋ 'ਚ ਹੀ ਚੱਲੂ।
ਲੋ ਜੀ, ਇੱਥੇ ਆ ਕੇ ਟਟੀਰੀ ਦੇ ਆਂਡੇ, ਇਹਨੂੰ ਕਰਦੇ ਉੱਚਾ ਬਣਾ ਦਾਂਗੇ। ਪਿਛਲੇ ਸਾਲ ਵੀ ਬਣਾਇਆ ਸੀਗਾ। ਬਚੇ ਬੁਚੇ ਕੱਢ ਲੂ ਬਾਅਦ ਚ, ਨਹੀਂ ਤਾਂ ਖਤਮ ਹੁੰਦੀ ਜਾਂਦੀ ਇਹਨਾਂ ਦੀ ਪ੍ਰਜਾਤੀ ਵਿਚਾਰੇ ਦੀ। ਅਜੇ ਨੂੰ ਕਿਹਾ ਦੋ ਗੇੜੇ ਲਾ ਦੇ ਜਾਨੂੰ ਆ ਕਿਆਰਾ ਭਰ ਜੂ। ਇਹਨੂੰ ਪੁੜੀ ਜੀ ਬਣਾ ਕੇ ਉੱਤੇ ਧਰ ਦੇਣੇ ਆਂਡਿਆਂ। ਲਓ ਜੀ, ਫੁੱਟ ਕੁ ਦਾ ਉੱਚੇ ਕਰਤੇ ਖੱਤੇ ਨਾਲ। ਜਦੋਂ ਫਿਰ ਪਾਣੀ ਭਰ ਜੂ, ਫਿਰ ਆਪਾਂ ਹੋਰ ਉੱਚੇ ਕਰ ਦਾਂਗੇ। ਫਿਰ ਇੰਨੇ ਕੁ ਬਹੁਤ ਨੇ। ਫਿਰ ਇਹਨੂੰ ਹੋਰ ਆਲੇ ਦੁਆਲੇ ਮਿੱਟੀ ਲਾ ਦਾਂਗੇ, ਪਾਣੀ ਨਾ ਜਾਵੇ ਅੰਦਰ। ਓਏ, ਆਹ ਵੱਟ ਲਾਤੀ, ਇਹ ਵੱਟ ਢਹਿੰਦੀ ਆ, ਨਹੀਂ ਤਾਂ ਪਾਣੀ ਧੱਕ ਮਾਰੂ ਨਾ ਇਹਨੂੰ ਹੁਣ। ਫਿਰ ਸੁਹਾਗਾ ਚੱਲਦਾ ਉਦੋਂ ਵੀ ਤੇ ਪਤਲੀ ਆ ਵੱਟ ਇਹ। ਬਰਾਬਰ ਟੋਏ ਨੇ, ਫਿਰ ਉਹਨਾਂ 'ਚ ਜਾ ਵੜਦਾ ਪਾਣੀ, ਰੁਕਦਾ ਛੇਤੀ ਹੈ ਨਹੀਂ। ਸਾਨੂੰ ਦੂਜਾ ਗੇੜਾ ਚੱਲ ਪਊ। ਇੱਧਰਲੀ ਤਾਂ ਸਰ ਜਾਂਦਾ, ਇਹ ਉੱਚੀ ਆ ਵੱਟ, ਉਹ ਨੀਵੀਂ ਆ, ਉਹ ਖਾਰ ਪੈਂਦੀ ਆ, ਉਹਦੇ ਬਾਹਲੀ ਧੱਕ ਪੈਂਦੀ ਆ ਪਾਣੀ ਦੀ। ਉੱਥੇ ਨੀਵਾਂ ਨਾ ਸਾਰਾ ਥਾਂ, ਦੇਖੋ ਨੀਵਾਂ ਸਾਰਾ, ਆ ਉੱਚਾ, ਉਹ ਨੀਵਾਂ, ਆ ਵੀ ਨੀਵਾਂ। ਇਹ ਸੈੱਟ ਕਰਨ ਵਾਲੇ ਨੇ ਲੇਜ਼ਰ ਲਵਾ ਕੇ ਦੁਬਾਰਾ। ਗੰਨਾ ਬੀਜਦੇ ਰਹੇ ਨਾ, ਗੰਨੇ ਬੀਜਣ ਕਰਕੇ ਉੱਚੇ ਨੀਵੇਂ ਹੋਏ ਹੋਏ ਨੇ ਖੱਤੇ। ਆ ਲਓ ਜੀ, ਆਹ ਜੋੜ ਮੱਚ ਗਿਆ ਜੀ ਉੱਥੋਂ। ਚਲਾ ਦੇ। ਲਓ ਜੀ, ਸੁਹਾਗਾ ਵਾਲੇ ਇਹਦੇ ਮਗਰ ਹੀ ਚੱਲੂ। ਡਰਾਈਵਰ ਤਾਂ ਕਦੇ ਭੁੱਲੇ। ਇਹਨੇ ਜੋੜ ਮਚਾਇਆ ਆ ਲਕਸ਼ਮਣ। ਇੱਥੇ ਪਾਣੀ ਡੋਲੀ ਜਾਂਦਾ, ਜੋੜ ਮੱਚ ਗਿਆ ਉੱਥੇ।
ਕੈਮਰਾ ਤਾਂ ਉੱਧਰ ਨੂੰ ਘੁੰਮਿਆ ਹੋਇਆ ਜੀ।
ਤੇਰੇ ਕੰਨੀ ਜੀ। ਆਹ ਤਾਂ ਬੰਦ ਕਰਤੀ, ਤੈਂ ਬੰਦ ਕਰੀ ਆ।
ਮੈਂ ਕਿਹਾ ਇੱਕ ਪਾਸੇ ਤਾਂ ਪਾਣੀ ਜਾਊ, ਹੁਣ ਦੋਨੇ ਪਾਸੇ ਘੱਟ ਹੀ ਘਟ ਗਿਆ ਸੀ ਪਾਣੀ।
ਜੇ ਉਹ ਤੋਂ ਭਰਦਾ ਦੇਖ ਲਾ। ਇੱਥੇ ਹੀ ਸਮਾਰ ਕੇ ਤੋੜ ਦੇ, ਇਹਦੇ ਨਾਲ ਹੀ ਭਰ ਜੂ। ਬਸ ਬਸ। ਫਿਰ ਇੱਧਰੋਂ ਜੋੜ ਮੱਚ ਗਿਆ, ਹੁਣ ਦੇਖ ਕੇ ਲਾ ਕੇ ਆਇਆ। ਅਜੇ ਨੂੰ ਮੈਂ ਫੜਾਇਆ ਟਰੈਕਟਰ ਉੱਧਰ, ਮੈਂ ਕਿਹਾ ਚੱਲ ਵਾਹ ਦੇ ਤੂੰ, ਹੁਣ ਹੀ ਆ ਕਿਹੜਾ। ਇਹ ਤਾਂ ਬੋਤਲਾਂ ਤਾਂ ਨਹੀਂ ਭੱਜ ਗਈਆਂ? ਬੋਤਲ ਪਈ ਸੀ, ਬੋਤਲ ਭੱਜ ਗਈ। ਕਿੱਥੋਂ ਫੜ ਕੇ ਲਿਆਂਦੀ ਆ? ਹੋਰ ਪਾਣੀ ਤੇਜ਼ ਹੋ ਗਿਆ। ਉਹ ਤੀਜਾ ਕਿਆਰਾ ਵੀ ਭਰ ਜੂਗਾ। ਇਹ 'ਚ ਵੀ ਕੇਰਾਂ ਇੱਕ ਸਾਰੀ ਸੁਹਾਗਾ ਦੇ ਦਾਂਗੇ ਹੋਰ। ਇੱਧਰ ਤੀਜਾ ਕਿਆਰਾ ਭਰ ਜੂ।
ਲਓ ਜੀ, ਇਹ 'ਚ ਕੇਰਾਂ ਲੱਗ ਗਿਆ, ਇਹ 'ਚ ਵੀ ਕੇਰਾਂ ਲੱਗਿਆ ਸੀ, ਇਹ 'ਚ ਹੁਣ ਦੁਬਾਰਾ ਲਾਉਣ ਲੱਗੇ ਆ। ਠੰਡਾ?
ਆਹੋ, ਠੰਡਾ।
ਗਰਮ ਪਿਆ।
ਠੰਡਾ।
ਇਹ ਥੋੜ੍ਹੇ ਥੋੜ੍ਹੇ ਢਲੀਆਂ ਹੋਏ ਤੇ ਦੱਗੀਆਂ ਜਿਹੀਆਂ ਨੇ ਬਾਹਲੀਆਂ। ਅਜੇ ਹੁਣ ਇੱਧਰ ਇੱਧਰ ਖਿੰਡ ਗਈਆਂ, ਹੁਣ ਉੱਧਰ ਨੂੰ ਜਾਵਾਂਗੇ, ਸੈੱਟ ਹੋ ਜਾਣਗੀਆਂ। ਆਹ ਆ ਗਿਆ ਟਾਵਰ ਉਹਦਾ ਟੀਰੀ ਦਾ। ਲੈ ਵੀ ਮੋੜ ਮੋੜਨ ਲੱਗੇ ਬੰਦ ਹੋ ਗਿਆ। ਰੇਸ ਘੱਟ ਸੀਗੀ, ਚੱਲ ਸੁਹਾਗਾ ਲਈ ਆਉਂਦਾ ਸੀ, ਉਦੋਂ ਦਾ ਬੰਦ ਹੋ ਗਿਆ, ਹੁਣ ਸਟਾਰਟ ਨਹੀਂ ਹੁੰਦਾ। ਇੱਕ ਇਹਦੀ ਸੈਲਫ ਗਰਮ ਹੋ ਜਾਂਦੀ, ਮੁੜ ਕੇ ਸਟਾਰਟ ਨਹੀਂ ਹੁੰਦਾ ਛੇਤੀ ਇਹ। ਬੱਦਲ ਤਾਂ ਜਦੋਂ ਬਣੇ ਨੇ, ਹੁਣ ਮੀਂਹ ਪਈ ਜਾਵੇ ਰੱਬਾ, ਚੰਗੀ ਗੱਲ ਆ। ਲਓ ਜੀ, ਨੇਰੀ ਚੱਲ ਪਈ ਨੇਰੀ, ਤੇਜ਼ ਹਵਾਵਾਂ ਚੱਲ ਪਈਆਂ। ਬੱਦਲ ਨਾ ਰੱਬਾ ਭਜਾ ਕੇ ਲੈ ਜੀਂ, ਮੀਂਹ ਦਾ ਪਾਈ ਜਾਈਂ। ਆ ਮੂਨ ਰੂਫ ਆ, ਮੂਨ ਰੂਫ। ਦੇਖੀਏ ਸਟਾਰਟ ਕਰਕੇ, ਹੁਣ ਤਾਂ ਹੋ ਗਏ ਖਾਸਾ ਟਾਈਮ, ਧੰਨ ਗੁਰੂ ਨਾਨਕ ਹੋ ਜਾਏ ਸਟਾਰਟ। ਸੱਦਣਾ ਹੀ ਪਊਗਾ ਪਿੰਡੋਂ ਟਰੈਕਟਰ। ਰਾਤ ਦੇ ਹੀ 9:30 ਹੋ, 8:30 ਹੋ ਗਏ। ਖੜ ਜਾ। ਚੱਲ ਚੱਲ। ਹਿੱਲਣਾ ਹੀ ਨਹੀਂ ਇਹਨੇ, ਬਸ ਰਹਿਣ ਦੇ, ਮਿੱਟੀ ਜੰਮ ਗਈ ਉਹ 'ਚ। ਬਹਿ ਜਾ ਤੂੰ ਬਸ, ਆਪਾਂ ਚੱਲਦੇ ਆਂ। ਅੱਧਾ ਘੰਟਾ ਹੋਰ ਆ। ਇਹ ਨਹੀਂ ਹਿੱਲਦਾ ਹੁਣ। ਲਾਈਟਾਂ ਲੂਟਾਂ ਹੈ ਹੀ ਨਹੀਂ ਨਾ, ਇਹਦੇ ਮਗਰਲੀ ਲਾਈਟ ਆ, ਪਤਾ ਨਹੀਂ ਦੇਖਿਆ ਨਹੀਂ ਸੀ ਵੀ ਚੱਲਦੀ ਹੈ ਕਿ ਨਹੀਂ ਚੱਲਦੀ। ਬਸ ਚਲਾਉਂਦੇ ਆ ਹੁਣ, ਨਵੇੜੀਏ ਪਰੇ, ਲਾਸਟ ਕਿਆਰਾ ਰਹਿੰਦਾ। ਫਿਰ ਕੱਲ੍ਹ ਨੂੰ ਦੇਖਾਂਗੇ, ਲਾਈਟ ਲੂਟ ਲਵਾ ਲਿਆਵਾਂਗੇ ਵਧੀਆ ਮੂਹਰੇ ਵੀ।